ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਹਰਿਆਣਾ ਵੱਲੋਂ ਡਰੋਨ ਪੰਜਾਬ ਦੇ ਵਿੱਚ ਭੇਜੇ ਜਾ ਰਹੇ ਨੇ, ਕੀ ਉਹਨਾਂ ਹਰਿਆਣਾ ਪ੍ਰਸ਼ਾਸਨ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ?
ਦੇਖੋ, ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ, ਐਮਐਸਪੀ ਦੀ ਇੱਕ ਵੱਡੀ ਲੜਾਈ, ਮਿਨੀਮਮ ਸਪੋਰਟ ਪ੍ਰਾਈਸ ਦੀ ਇੱਕ ਵੱਡੀ ਲੜਾਈ ਪਿਛਲੇ ਸਮੇਂ ਦੇ ਦੌਰਾਨ ਦੇਸ਼ ਦੇ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ, ਸੈਂਟਰ ਦੇ ਖਿਲਾਫ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਖਿਲਾਫ ਲੜੀ ਸੀ। ਉਸ ਸਮੇਂ ਬਹੁਤ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਮੰਨੀਆਂ ਗਈਆਂ ਸੀ, ਸਿਧਾਂਤਕ ਤੌਰ ਤੇ ਪ੍ਰਵਾਨ ਕੀਤੀਆਂ ਸੀ ਔਰ ਉਹਨਾਂ ਨੇ, ਬੀਜੇਪੀ ਨੇ ਸਮਾਂ ਮੰਗਿਆ ਸੀ ਕਿ ਅਸੀਂ ਸਮੇਂ ਰਹਿੰਦੇ ਲਾਗੂ ਕਰਾਂਗੇ, ਪਰ ਲੇਕਿਨ 2 ਸਾਲਾਂ ਬਾਅਦ ਵੀ ਲਾਗੂ ਨਹੀਂ ਕੀਤੀਆਂ ਗਈਆਂ। ਤਾਂ ਉਸ ਤੋਂ ਬਾਅਦ ਹੁਣ ਦੁਬਾਰੇ ਕਿਸਾਨੀ ਸੰਘਰਸ਼ ਸ਼ੁਰੂ ਹੋਇਆਗਾ। ਸੋ ਮੈਂ ਸਮਝਦਾ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ, ਉਹਨਾਂ ਤੇ ਹਮਦਰਦੀ ਪੂਰਵਕ ਵਿਚਾਰ ਕਰਕੇ ਤੁਰੰਤ ਲਾਗੂ ਕੀਤੀਆਂ ਜਾਣ। ਇਸ ਤਰ੍ਹਾਂ ਦੇ ਡਰੋਨ ਦੇ ਹਮਲੇ ਨਹੀਂ ਹੋਣੇ ਚਾਹੀਦੇ। ਮੈਂ ਇਹਦੀ ਨਿੰਦਾ ਕਰਦਾਗਾ, ਕਿਉਂਕਿ ਦੇਸ਼ ਦਾ ਕਿਸਾਨ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ। ਜੇ ਦੇਸ਼ ਦਾ ਕਿਸਾਨ ਨਹੀਂ ਹੋਊਗਾ ਤਾਂ ਮੈਂ ਸਮਝਦਾ ਦੇਸ਼ ਦੇ ਲੋਕ ਭੁੱਖੇ ਢਿੱਡ ਸੌਣਗੇ। ਸੋ ਸਾਨੂੰ ਦੇਸ਼ ਦੇ ਕਿਸਾਨ ਦਾ ਸਨਮਾਨ ਕਰਨਾ ਚਾਹੀਦਾ ਔਰ ਸੈਂਟਰ ਨੂੰ ਜਿਹੜਾ ਇਸ ਤਰ੍ਹਾਂ ਦਾ ਰਵੱਈਆ ਉਹ ਛੱਡ ਕੇ ਤੁਰੰਤ ਜਿਹੜਾ ਹੈਗਾ, ਮੈਂ ਸਮਝਦਾ ਮਸਲੇ ਦਾ ਹੱਲ ਕਰਨਾ ਚਾਹੀਦਾ। ਇਹ ਡਰੋਨਾਂ ਨਾਲ ਮਸਲੇ ਨਹੀਂ ਹੱਲ ਹੋਣੇ ਹੈਗੇ, ਕਿਸੇ ਨੂੰ ਦਬਾ ਕੇ ਕੋਈ ਮਸਲਾ ਨਹੀਂ ਹੱਲ ਹੁੰਦਾਗਾ। ਹਮੇਸ਼ਾ ਮਸਲਾ ਜਿਹੜਾ ਉਹ ਗੱਲਬਾਤ ਦੇ ਰਾਹੀਂ, ਤਰੀਕੇ ਦੇ ਨਾਲ ਹੱਲ ਹੁੰਦਾਗਾ। ਸੋ ਮੈਂ ਸਮਝਦਾ ਸੈਂਟਰ ਸਰਕਾਰ ਨੂੰ ਆਪਦਾ ਰਵੱਈਆ ਠੀਕ ਕਰਨਾ ਚਾਹੀਦਾ, ਜਿਹੜਾ ਹੈਗਾ ਉਹ ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਗੋਲੀਆਂ ਮਾਰੀ ਜਾ ਰਹੀ, ਜਿਸ ਤਰ੍ਹਾਂ ਕਿ ਕਿਸੇ ਦੁਸ਼ਮਣ ਦੇ ਉੱਤੇ ਅਟੈਕ ਕੀਤਾ ਜਾਂਦਾ, ਇਸ ਤਰ੍ਹਾਂ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ?
ਮੈਂ ਬੜਾ ਸਪਸ਼ਟ ਕਹਿਣਾ ਕਿ ਦੇਸ਼ ਦੇ ਕਿਸਾਨ ਦੇਸ਼ ਦੇ ਨਾਗਰਿਕ ਨੇਗੇ, ਸਨਮਾਨਯੋਗ ਨਾਗਰਿਕ ਨੇਗੇ। ਦੇਸ਼ ਦੇ ਕਿਸੇ ਵੀ ਨਾਗਰਿਕ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਹੋਣਾ ਚਾਹੀਦਾ ਔਰ ਮੈਂ ਸਮਝਦਾ ਕਿਸਾਨਾਂ ਨੂੰ ਤੇ ਹਮਲਾ ਜਿਹੜਾ ਉਹ ਭਾਰਤੀ ਲੋਕਤੰਤਰ ਤੇ ਹਮਲਾ ਗਾ, ਲੋਕਾਂ ਦੇ ਅਧਿਕਾਰਾਂ ਤੇ ਹਮਲਾ ਗਾ। ਇਹ ਜਿਹੜਾ ਹਮਲਾ ਗਾ, ਇਹ ਬੀਜੇਪੀ ਨੂੰ ਤੁਰੰਤ ਬੰਦ ਕਰਨਾ ਚਾਹੀਦਾ।
ਪੰਜਾਬ ਸਰਕਾਰ ਵੱਲੋਂ ਐਂਬੂਲੈਂਸ ਦੀ ਸੇਵਾ ਦਿੱਤੀ ਗਈ ਹੈ ਵੀ ਜਿਹੜੇ ਕਿਸਾਨ ਜ਼ਖਮੀ ਹੋਣਗੇ, ਉਹਨਾਂ ਨੂੰ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਜਾਵੇ।
ਦੇਖੋ, ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਗਾ, ਸਰਕਾਰ ਨੇ ਫੈਸਲਾ ਕੀਤਾ ਗਾ, ਅਸੀਂ ਕਿਸਾਨ ਦੇ ਨਾਲ ਆਂਗਾ। ਸੋ ਜਿੱਥੇ ਵੀ ਕਿਤੇ ਡਾਕਟਰੀ ਸਹਾਇਤਾ ਦੀ ਲੋੜ ਆ ਜਾਂ ਹੋਰ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ, ਸਰਕਾਰ ਵੱਲੋਂ ਲਿਖਿਆ ਗਿਆ ਗਾ ਕਿ ਜਿਹੜੇ ਡਰੋਨ ਦੇ ਹਮਲੇ ਨੇ ਉਹ ਭਾਰਤੀ ਜਿਹੜਾ ਸੌਰੀ ਪੰਜਾਬ ਦੀ ਯੂਰਿਡਿਕਸ਼ਨ 'ਚ ਨਹੀਂ ਹੋਣੇ ਚਾਹੀਦੇ, ਬਿਲਕੁਲ ਇਹ ਬੰਦ ਹੋਣੇ ਚਾਹੀਦੇ ਨੇ।
ਚੀਮਾ ਸਾਹਿਬ, ਜਿਹੜੀ ਮੈਡੀਕਲ ਕਾਲਜ ਬਾਰੇ ਸੰਗਰੂਰ ਦੀ ਗੱਲ ਚੱਲੀ ਜੀ, ਮਤਲਬ ਉਹਦੇ ਵਿੱਚ ਰੁਕੀ ਹੋਈ ਆ, ਉਹਦੀ ਕੋਈ ਅਪਡੇਟ ਹੈ?
ਦੇਖੋ, ਮੇਰੇ ਕੋਲੇ ਅਪਡੇਟ ਇੰਨੀ ਕੁ ਆ ਕਿ ਉਹ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਆ, ਜਦੋਂ ਵੀ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਸਟੇ ਖਤਮ ਹੁੰਦੀ ਆ, ਜਦੋਂ ਕਿਉਂਕਿ ਸਰਕਾਰ ਲੱਗੀ ਹੋਈ ਆ, ਉਸੇ ਸਮੇਂ ਜਿਹੜਾ ਉਹ ਨਿਰਮਾਣ ਦਾ ਕੰਮ ਸ਼ੁਰੂ ਹੋ ਜਾਊਗਾ।
Free means not even a single penny is charged.
Cheema Sahib, ਅੱਜ ਮਸ਼ੀਨ ਦਿੱਤੀ ਹੈ, ਕਿੰਨੇ ਦਾ ਪ੍ਰੋਜੈਕਟ ਸੀ, ਕਿਸ ਦਾ ਮਸ਼ੀਨ?
ਦੇਖੋ, ਪਿਛਲੇ ਸਮੇਂ ਦੇ ਵਿੱਚ ਮੈਨੂੰ ਸਾਡੇ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਨੇ ਇਹ ਗੱਲ ਧਿਆਨ 'ਚ ਲਿਆਂਦੀ ਸੀ ਕਿ ਡਾਇਲਸਿਸ ਮਸ਼ੀਨ ਦੀ ਕਮੀ ਆ, ਤਾਂ ਉਸੇ ਸਮੇਂ ਮੈਂ ਇਹ ਜਿਹੜਾ ਮਾਮਲਾ ਟੇਕ ਅਪ ਕਰਕੇ ਮਸ਼ੀਨ ਜਿਹੜੀ ਲਿਆਂਦੀ ਹੈ, ਬੜੀ ਅੱਛੀ ਕੁਆਲਿਟੀ ਦੀ ਮਸ਼ੀਨ ਆਈ ਹੈਗੀ, ਜਿਵੇਂ ਡਾਕਟਰ ਸਾਹਿਬਾਨ ਨੇ ਦੱਸਿਆ ਹੈਗਾ। ਸੋ ਹੁਣ ਮੈਂ ਸਮਝਦਾ ਮਸ਼ੀਨਾਂ ਦੀ ਕੋਈ ਵੀ ਕਮੀ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਉਹ ਬਾਹਰ ਨਹੀਂ ਜਾਊਗਾ। ਪਹਿਲਾਂ ਵੀ ਨਹੀਂ ਜਾਂਦੇ ਸੀ, ਹੁਣ ਜਿਹੜਾ ਮੈਂ ਸਮਝਦਾ ਹੋਰ ਵੀ ਪੁਖਤਾ ਪ੍ਰਬੰਧ ਹੋ ਗਏ ਨੇ। ਸੋ ਇਹਦੇ ਆਉਣ ਦੇ ਨਾਲ ਸਾਡੇ ਮਰੀਜ਼ਾਂ ਦਾ ਬਹੁਤ ਅੱਛੇ ਤਰੀਕੇ ਦੇ ਨਾਲ ਇਲਾਜ ਹੋਊਗਾ ਔਰ ਸਾਰਾ ਇਲਾਜ ਜਿਹੜਾ ਗਾ ਉਹ ਮੁਫਤ ਹੁੰਦਾ ਗਾ। ਉਹ ਸਭ ਤੋਂ ਲੇਟੈਸਟ ਟੈਕਨੀਕ ਦੀ ਜਿਹੜੀ ਮਸ਼ੀਨ ਆ, ਸੋ ਇਹਦੇ ਨਾਲ ਮੈਂ ਸਮਝਦਾ ਸੰਗਰੂਰ ਦੇ ਅੰਦਰ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਜਿਹੜਾ ਹੈਗਾ ਉਹ ਇਲਾਜ ਤੋਂ ਬਿਨਾਂ ਨਹੀਂ ਰਹੂਗਾ।
ਕੀ ਹੋਰ ਵੀ ਮਸ਼ੀਨਾਂ ਆ ਰਹੀਆਂ ਨੇ ਜਾਂ ਸੰਗਰੂਰ ਹਸਪੀਟਲ ਦੇ ਲਈ ਹੋਰ ਕੀ ਕੀ ਨਵੇਂ ਪ੍ਰੋਜੈਕਟ ਆ ਰਹੇ ਨੇ?
ਬਿਲਕੁਲ, ਮੈਨੂੰ ਡਾਕਟਰ ਸਾਹਿਬ ਨੇ ਹੁਣੇ ਕਾਫੀ, ਡੀ ਸਾਹਿਬ ਸਾਡੇ ਖੜੇ ਨੇ ਮਾਨਯੋਗ, ਇਹਨਾਂ ਨੇ ਵੀ ਧਿਆਨ ਚ ਲਿਆਂਦਾ ਗਾ ਕਿ ਸੀਵਰੇਜ ਦੀ ਸਮੱਸਿਆ, ਹੋਰ ਦੋ ਚਾਰ ਸਮੱਸਿਆਵਾਂ ਨੇ ਛੋਟੀ ਛੋਟੀਆਂ, ਉਹਨਾਂ ਲਈ ਬੜੀ ਜਲਦੀ ਜਿਹੜੇ ਫੰਡ ਨੇਗੇ ਉਹ ਮੁਹੱਈਆ ਕਰਵਾ ਦਾਂਗੇ। ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਆਲਰੇਡੀ ਪਹਿਲਾਂ ਹੀ ਜਿਹੜੀ ਕਪੈਸਿਟੀ ਆ ਉਹ ਵਧਾਈ ਜਾ ਚੁੱਕੀ ਆ। ਸੋ ਇਸ ਗੱਲ ਕਰਕੇ ਮੈਂ ਸਮਝਦਾ ਗਾ ਸੰਗਰੂਰ ਜਿਹੜਾ ਹਸਪੀਟਲ ਆ ਉਹ ਪੰਜਾਬ ਦਾ ਬੈਸਟ ਹਸਪੀਟਲ ਬਣ ਜਾ ਰਿਹਾ।
ਚੀਮਾ ਸਾਹਿਬ, ਇੱਕ
Subscribe to One India channel and never miss an update.